ਸਵਾਗਤ ਹੈ। ਅੱਜ ਆਪਾਂ ਇੱਕ ਖਾਸ ਇਤਿਹਾਸਿਕ ਲਿਖਤ ਗੁਰੂ ਕੀਆਂ ਸਾਖੀਆਂ ਤੇ ਥੋੜੀ ਗੱਲਬਾਤ ਕਰਾਂਗੇ। ਇਹ ਸਿੱਖ ਗੁਰੂਆਂ ਨਾਲ ਜੁੜੀਆਂ ਕਹਾਣੀਆਂ ਦਾ ਸੰਗ੍ਰਹਿ ਹੈ ਤੇ ਇਹ ਸਰੋਤ ਸਾਨੂੰ ਇੱਕ ਸਰੋਤੇ ਨੇ ਹੀ ਭੇਜਿਆ ਸੀ। ਤਾਂ ਆਓ ਦੇਖੀਏ ਇਸ ਦੀ ਬੁਨਿਆਦ ਕੀ ਹੈ, ਇਹ ਕਿੱਥੋਂ ਆਈ ਹੈ।
ਹਾਂਜੀ, ਇਹ ਜਿਹੜੀ ਲਿਖਤ ਹੈ, ਇਹ ਭਾਈ ਸਰੂਪ ਸਿੰਘ ਕੌਸ਼ਿਸ਼ ਨਾਲ ਜੁੜੀ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਇਹ ਲਗਭਗ ਸਤਾਰਾਂ ਸੌ ਨੱਬੇ ਵਿੱਚ ਮਤਲਬ ਮੁਕੰਮਲ ਹੋਈ। ਇਸ ਦੀ ਖਾਸੀਅਤ ਇਹ ਮੰਨੀ ਜਾਂਦੀ ਹੈ ਕਿ ਇਹ ਪਟਵਈਆਂ ਤੇ ਆਧਾਰਿਤ ਹੈ, ਯਾਨੀ ਪੱਟਾਂ ਦੇ ਜਿਹੜੇ ਪੁਰਾਣੇ ਰਿਕਾਰਡ ਸੀ।
ਅੱਛਾ, ਪਟਵਹੀਆਂ।
ਹਾਂਜੀ, ਤੇ ਇਸ ਵਿੱਚ ਗੁਰੂ ਸਾਹਿਬਾਨ ਦੇ ਜੀਵਨ ਦੀਆਂ ਕਈ ਘਟਨਾਵਾਂ ਨੇ, ਸਫ਼ਰ ਨੇ, ਉਪਦੇਸ਼ ਨੇ, ਪਰ ਇੱਥੇ ਇੱਕ ਥੋੜੀ ਜਿਹੀ ਕਹਿ ਲਓ ਗੁੰਝਲ ਹੈਗੀ ਹੈ।
ਗੁੰਝਲ ਕਿਸ ਤਰ੍ਹਾਂ ਦੀ?
ਗੁੰਝਲ ਇਹ ਹੈ ਕਿ ਇਸ ਦਾ ਜਿਹੜਾ ਅਸਲ ਖਰੜਾ ਸੀ, ਓਰੀਜਨਲ, ਉਹ ਹੁਣ ਹੈ ਨਹੀਂ, ਉਹ ਗੁੰਮ ਹੈ ਤੇ ਜਿਹੜਾ ਰੂਪ ਸਾਡੇ ਕੋਲ ਅੱਜ ਹੈ, ਉਹ ਮਤਲਬ ਨਕਲਾਂ ਦੀਆਂ ਨਕਲਾਂ ਤੋਂ ਬਣਿਆ ਹੋਇਆ ਹੈ।
ਓ, ਨਕਲਾਂ ਦੀਆਂ ਨਕਲਾਂ।
ਹਾਂ, ਜਿਸ ਨੂੰ ਫਿਰ ਗਿਆਨੀ ਪਿਆਰਾ ਸਿੰਘ ਪਦਮ ਹੋਰਾਂ ਨੇ ਉੱਨੀ ਸੌ ਛਿਆਸੀ ਵਿੱਚ ਐਡਿਟ ਕਰਕੇ ਛਾਪਿਆ ਸੀ। ਇਸ ਕਰਕੇ ਫਿਰ ਇਹਦੀ ਜਿਹੜੀ ਓਰੀਜਨੈਲਿਟੀ ਹੈ ਜਾਂ ਕਹਿ ਲਓ ਪ੍ਰਮਾਣਿਕਤਾ, ਉਸ ਤੇ ਥੋੜੇ ਸਵਾਲ ਤਾਂ ਉੱਠਦੇ ਨੇ।
ਹਾਂ, ਇਹ ਤਾਂ ਹੈਗਾ ਹੈ। ਪਰ ਇਹ ਗੱਲ ਬੜੀ ਦਿਲਚਸਪ ਹੈ ਕਿ ਇਹ ਭੱਟਵਹੀਆਂ ਵਰਗੇ ਪੁਰਾਣੇ ਰਿਕਾਰਡਾਂ ਦਾ ਦਾਅਵਾ ਕਰਦੀ ਹੈ। ਤੇ ਇਸ ਵਿੱਚ ਫਿਰ ਕਹਾਣੀਆਂ, ਮਤਲਬ ਸਾਖੀਆਂ ਕਿਸ ਤਰ੍ਹਾਂ ਦੀਆਂ ਮਿਲਦੀਆਂ ਨੇ? ਕੋਈ ਖਾਸ ਗੱਲਾਂ?
ਹਾਂਜੀ, ਬਹੁਤ ਕੁਝ ਹੈ। ਵੇਖੋ, ਗੁਰੂ ਸਾਹਿਬਾਨ ਦੀਆਂ ਯਾਤਰਾਵਾਂ ਦਾ ਜ਼ਿਕਰ ਹੈ, ਇਤਿਹਾਸਕ ਜੰਗਾਂ ਦੇ ਹਵਾਲੇ ਨੇ ਤੇ ਕਈ ਨਿੱਜੀ ਗੱਲਬਾਤਾਂ ਵੀ ਦਰਜ ਨੇ। ਜਿਵੇਂ ਇੱਕ ਉਦਾਹਰਣ ਹੈਗੀ ਹੈ ਰਾਮ ਰਾਏ ਦੀ, ਉਹਨਾਂ ਨੇ ਔਰੰਗਜ਼ੇਬ ਦੇ ਦਰਬਾਰ 'ਚ ਕਥਿਤ ਤੌਰ ਤੇ ਕਰਾਮਾਤਾਂ ਦਿਖਾਈਆਂ।
ਅੱਛਾ।
ਹਾਂ, ਜਿਵੇਂ ਕੋਈ ਜ਼ਹਿਰੀਲਾ ਚੋਲਾ ਪਾ ਕੇ ਬਚ ਜਾਣਾ ਜਾਂ ਐ ਬਾਦਸ਼ਾਹ ਨੇ ਕਿਹਾ ਤੇ ਮੱਕੇ ਤੋਂ ਤਾਜ਼ੇ ਬੇਰ ਮੰਗਵਾ ਦੇਣੇ। ਇਹ ਸਾਖੀ ਨੰਬਰ ਅੱਠ ਤੇ ਗਿਆਰਾਂ ਚ ਆਉਂਦਾ ਹੈ।
ਵਾਹ।
ਤੇ ਹੋਰ ਜਿਵੇਂ ਖਾਲਸਾ ਸਾਜਨਾ ਵੇਲੇ ਦੀਆਂ ਜਿਹੜੀਆਂ ਰਸਮਾਂ ਸੀ, ਉਹਨਾਂ ਦਾ ਵੀ ਕਾਫੀ ਕਹਿ ਲਓ ਡਿਟੇਲ 'ਚ ਜ਼ਿਕਰ ਹੈ। ਪੰਜ ਪਿਆਰੇ ਕਿਵੇਂ ਚੁਣੇ, ਅੰਮ੍ਰਿਤ ਕਿਵੇਂ ਬਣਿਆ।
ਹੂੰ, ਇਹ ਤਾਂ ਸੱਚੀ ਬੜੇ ਖਾਸ ਵੇਰਵੇ ਨੇ, ਇਤਿਹਾਸ ਨੂੰ ਜਿਉਂਦਾ ਕਰ ਦਿੰਦੇ ਨੇ। ਪਰ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਕਿ ਇਹਦੇ ਸਾਡੇ ਤੱਕ ਪਹੁੰਚਣ ਦੇ ਸਫ਼ਰ ਤੇ ਸਵਾਲ ਨੇ, ਤਾਂ ਇਹਨਾਂ ਸਵਾਲਾਂ ਦਾ ਅਸਰ ਇਹਨਾਂ ਕਹਾਣੀਆਂ ਦੀ ਭਰੋਸੇਯੋਗਤਾ ਤੇ ਕਿੰਨਾ ਕੁ ਪੈਂਦਾ?
ਬਿਲਕੁਲ ਬਿਲਕੁਲ, ਤੇ ਇਹੀ ਸਭ ਤੋਂ ਮਤਲਬ ਅਹਿਮ ਨੁਕਤਾ ਹੈਗਾ। ਭਾਵੇਂ ਇਹਦੇ 'ਚ ਕੁਝ ਗੱਲਾਂ ਬਹੁਤ ਯੂਨੀਕ ਨੇ, ਅਨੋਖੀਆਂ ਨੇ ਤੇ ਸ਼ਾਇਦ ਕੀਮਤੀ ਵੀ ਹੋਣ, ਜਿਵੇਂ ਖਾਲਸਾ ਰਹਿਤ ਮਰਿਆਦਾ ਦੇ ਸ਼ੁਰੂਆਤੀ ਨੁਕਤੇ ਜਾਂ ਫਿਰ ਆਦਿ ਗ੍ਰੰਥ ਨੂੰ ਗੁਰਿਆਈ ਦੇਣ ਦਾ ਵੇਰਵਾ ਸਾਖੀ ਇੱਕ ਸੌ ਬਾਰਾਂ ਵਿੱਚ, ਪਰ ਨਾਲ ਹੀ ਕਈ ਵੱਡੀਆਂ ਇਤਿਹਾਸਿਕ ਸਮੱਸਿਆਵਾਂ ਵੀ ਜੁੜੀਆਂ ਹੋਈਆਂ ਨੇ।
ਅੱਛਾ।
ਇੱਕ ਤਾਂ ਜਿਵੇਂ ਦੱਸਿਆ ਅਸਲ ਲਿਖਤ ਹੈ ਨਹੀਂ, ਦੂਜਾ ਤੇ ਇਹ ਸ਼ਾਇਦ ਜ਼ਿਆਦਾ ਜ਼ਰੂਰੀ ਹੈ ਕਿ ਇਹਦੇ 'ਚ ਦਿੱਤੀਆਂ ਕਈ ਤਾਰੀਖਾਂ, ਕਈ ਘਟਨਾਵਾਂ ਦਾ ਸਮਾਂ ਉਹ ਦੂਜੇ ਜ਼ਿਆਦਾ ਪੱਕੇ ਸਰੋਤਾਂ ਨਾਲ ਮੇਲ ਨਹੀਂ ਖਾਂਦਾ, ਜਿਵੇਂ ਗੁਰੂ ਸਾਹਿਬਾਨ ਦੇ ਆਪਣੇ ਹੁਕਮਨਾਮੇ ਨੇ ਜਾਂ ਜਿਹੜੀ ਆਮ ਸਿੱਖ ਪਰੰਪਰਾ ਚੱਲਦੀ ਆ ਰਹੀ ਹੈ।
ਮੇਲ ਨਹੀਂ ਖਾਂਦਾ, ਇਹ ਕਿਵੇਂ? ਕੁਝ ਉਦਾਹਰਣਾਂ?
ਹਾਂਜੀ ਜ਼ਰੂਰ। ਜਿਵੇਂ ਇਹਨਾਂ ਸਾਖੀਆਂ 'ਚ ਗੁਰੂ ਤੇਗ ਬਹਾਦਰ ਜੀ ਦੀਆਂ ਪੂਰਬ ਦੀਆਂ ਯਾਤਰਾਵਾਂ ਤੇ ਪਟਨੇ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ।
ਉਹਨਾਂ ਦਾ ਸਮਾਂ ਗੁਰੂ ਤੇਗ ਬਹਾਦਰ ਜੀ ਦੇ ਗੁਰਗੱਦੀ ਤੇ ਬੈਠਣ ਤੋਂ ਪਹਿਲਾਂ ਦਾ ਦੱਸਿਆ ਗਿਆ, ਸਾਖੀ ਚੌਦਾਂ 'ਚ।
ਓ।
ਜਦਕਿ ਹੁਕਮਨਾਮਿਆਂ ਤੋਂ ਜਿਹੜੀ ਜਾਣਕਾਰੀ ਮਿਲਦੀ ਹੈ, ਉਹ ਇਸ ਤੋਂ ਵੱਖਰੀ ਹੈ। ਇੱਕ ਹੋਰ ਵੱਡੀ ਮਿਸਾਲ ਖਾਲਸਾ ਸਾਜਨਾ ਦੀ ਤਾਰੀਖ। ਇਹ ਸਾਖੀਆਂ ਦੱਸਦੀਆਂ ਸੋਲਾਂ ਸੌ ਅਠਾਨਵੇਂ।
ਅੱਛਾ, ਪਰ ਆਮ ਤਾਂ ਸੋਲਾਂ ਸੌ ਨੜਿੰਨਵੇਂ ਮੰਨੀ ਜਾਂਦੀ ਹੈ।
ਬਿਲਕੁਲ, ਆਮ ਪ੍ਰਵਾਨਿਤ ਤਾਰੀਖ ਸੋਲਾਂ ਸੌ ਨੜਿੰਨਵੇਂ ਹੈ ਤੇ ਖੋਜਕਾਰ ਨੇ ਪਾਲ ਸਿੰਘ ਪੁਰੇਵਾਲ, ਉਹਨਾਂ ਨੇ ਆਪਣੇ ਕੰਮ 'ਚ ਐਸੀਆਂ ਕਈ ਤਾਰੀਖਾਂ, ਦਿਨ, ਵਾਰ, ਨਕਸ਼ਤਰਾਂ ਦੀਆਂ ਗੜਬੜੀਆਂ ਵੱਲ ਇਸ਼ਾਰਾ ਕੀਤਾ ਹੈ, ਜਿਸ ਨਾਲ ਸਾਖੀਆਂ ਦੇ ਟਾਈਮਲਾਈਨ ਤੇ ਮਤਲਬ ਸੀਰੀਅਸ ਸਵਾਲ ਖੜੇ ਹੁੰਦੇ ਨੇ।
ਹੂੰ ਇਹ ਤਾਂ ਸੱਚੀ ਕਾਫੀ ਵੱਡੇ ਫਰਕ ਨੇ। ਪੁਰਾਣੀਆਂ ਗੱਲਾਂ ਨੂੰ ਜੋੜਨਾ ਔਖਾ ਕੰਮ ਹੈ। ਤਾਂ ਫਿਰ ਇਸ ਸਭ ਦਾ ਕੀ ਮਤਲਬ ਹੋਇਆ ਜੇ ਕਿਸੇ ਨੇ ਇਸ ਗ੍ਰੰਥ ਤੋਂ ਕੁਝ ਸਿੱਖਣਾ ਹੋਵੇ? ਇੱਕ ਪਾਸੇ ਅਨੋਖੀਆਂ ਕਹਾਣੀਆਂ, ਦੂਜੇ ਪਾਸੇ ਸ਼ੱਕ।
ਦੇਖੋ, ਸਿੱਧੀ ਜੀ ਗੱਲ ਹੈ ਕਿ ਸਾਨੂੰ ਇਸ ਨੂੰ ਬਹੁਤ ਸਾਵਧਾਨੀ ਨਾਲ ਤੇ ਆਲੋਚਨਾਤਮਕ ਨਜ਼ਰੀਏ ਨਾਲ ਪੜ੍ਹਨਾ ਪਊਗਾ। ਇਸ ਨੂੰ ਆਪਾਂ ਫਾਈਨਲ ਜਾਂ ਬਿਨਾਂ ਸ਼ੱਕ ਵਾਲਾ ਸੋਰਸ ਨਹੀਂ ਮੰਨ ਸਕਦੇ। ਇਹਦੀ ਵੈਲਿਊ ਉਹਨਾਂ ਯੂਨੀਕ ਗੱਲਾਂ 'ਚ ਹੈਗੀ ਹੈ ਜਿਹੜੀਆਂ ਇਹ ਸ਼ਾਇਦ ਸਾਂਭ ਕੇ ਰੱਖਦੀ ਹੈ, ਜਿਵੇਂ ਉਹ ਮੱਖਣ ਸ਼ਾਹ ਲੁਬਾਣਾ ਵਾਲਾ ਪ੍ਰਸੰਗ ਗੁਰੂ ਲਾਦੋ ਰੇ ਜਾਂ ਚਾਲੀ ਮੁਕਤਿਆਂ ਦਾ ਬੇਦਾਵਾ ਪਾੜਨ ਵਾਲੀ ਕਹਾਣੀ।
ਹਾਂ, ਇਹ ਕਹਾਣੀਆਂ ਤਾਂ ਬਹੁਤ ਪ੍ਰਭਾਵਸ਼ਾਲੀ ਨੇ।
ਬਿਲਕੁਲ, ਇਹਨਾਂ ਦਾ ਆਪਣਾ ਅਸਰ ਹੈ, ਭਾਵੇਂ ਤਾਰੀਖਾਂ ਦੀ ਬਹਿਸ ਚੱਲਦੀ ਰਹੇ, ਪਰ ਇਹਨਾਂ ਸਾਰੀਆਂ ਗੱਲਾਂ ਨੂੰ ਹਮੇਸ਼ਾ ਦੂਜੇ ਇਤਿਹਾਸਿਕ ਸਬੂਤਾਂ ਦੇ ਨਾਲ ਰੱਖ ਕੇ ਪਰਖਣਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡਾ ਸਬਕ ਸ਼ਾਇਦ ਇਹੀ ਹੈ ਕਿ ਇਤਿਹਾਸਿਕ ਸਰੋਤ ਭਾਵੇਂ ਕਿੰਨੇ ਵੀ ਮਸ਼ਹੂਰ ਹੋਣ, ਉਹਨਾਂ ਨੂੰ ਹਮੇਸ਼ਾ ਕ੍ਰਿਟੀਕਲੀ ਦੇਖਣਾ ਚਾਹੀਦਾ ਹੈ, ਖਾਸ ਕਰਕੇ ਜਦੋਂ ਓਰੀਜਨਲ ਨਾ ਹੋਵੇ ਤੇ ਗੱਲ ਨਕਲਾਂ ਰਾਹੀਂ ਅੱਗੇ ਵਧੀ ਹੋਵੇ।
ਬਹੁਤ ਵਧੀਆ, ਤਾਂ ਚਲੋ ਇਸ ਚਰਚਾ ਨੂੰ ਹੁਣ ਸਮੇਟਦੇ ਹਾਂ। ਗੁਰੂ ਕੀਆਂ ਸਾਖੀਆਂ ਯਕੀਨਨ ਇੱਕ ਦਿਲਚਸਪ ਪਰ ਗੁੰਝਲਦਾਰ ਰਚਨਾ, ਕਹਾਣੀਆਂ ਨਾਲ ਭਰਪੂਰ, ਕੁਝ ਬਿਲਕੁਲ ਵੱਖਰੀਆਂ, ਪਰ ਇਹਦੀ ਸ਼ੁਰੂਆਤ ਤੇ ਸ਼ੁੱਧਤਾ ਬਾਰੇ ਹੈ ਸਵਾਲ ਵੀ ਨੇ।
ਬਿਲਕੁਲ ਸਹੀ ਕਿਹਾ। ਇਹ ਸਾਨੂੰ ਯਾਦ ਕਰਾਉਂਦੀ ਹੈ ਕਿ ਇਤਿਹਾਸ ਸਾਡੇ ਤੱਕ ਅਕਸਰ ਕਈ ਪਰਤਾਂ ਚੋਂ ਲੰਘ ਕੇ ਆਉਂਦਾ ਹੈ ਤੇ ਕਿਸੇ ਵੀ ਸਰੋਤ ਨੂੰ ਪੜ੍ਹਦੇ ਹੋਏ ਮਤਲਬ ਥੋੜਾ ਸੁਚੇਤ ਰਹਿਣਾ, ਕ੍ਰਿਟੀਕਲ ਸੋਚ ਰੱਖਣੀ ਬਹੁਤ ਜ਼ਰੂਰੀ ਹੈ।
ਹਾਂਜੀ, ਤੇ ਅਖੀਰ ਵਿੱਚ ਸਾਰਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਜੇ ਗੁਰੂ ਕੀਆਂ ਸਾਖੀਆਂ ਵਰਗੇ ਮੰਨੇ ਪਰਮੰਨੇ ਗ੍ਰੰਥਾਂ ਵਿੱਚ ਵੀ ਤਾਰੀਖਾਂ ਦੇ ਫਰਕ ਤੇ ਪ੍ਰਮਾਣਿਕਤਾ ਦੀਆਂ ਚੁਣੌਤੀਆਂ ਆ ਸਕਦੀਆਂ ਨੇ, ਤਾਂ ਇਹ ਗੱਲ ਸਾਡੇ ਕਿਸੇ ਵੀ ਇਤਿਹਾਸਿਕ ਘਟਨਾ ਜਾਂ ਸ਼ਖਸੀਅਤ ਬਾਰੇ ਸਿੱਖਣ ਦੇ ਤਰੀਕੇ ਤੇ ਕਿਵੇਂ ਅਸਰ ਪਾਉਂਦੀ ਹੈ, ਖਾਸ ਕਰਕੇ ਉਦੋਂ ਜਦੋਂ ਅਸੀਂ ਉਹਨਾਂ ਲਿਖਤਾਂ ਤੇ ਨਿਰਭਰ ਹੁੰਨੇ ਆ ਜਿਹੜੀਆਂ ਘਟਨਾਵਾਂ ਤੋਂ ਕਾਫੀ ਸਮਾਂ ਬਾਅਦ ਲਿਖੀਆਂ ਗਈਆਂ ਹੋਣ।